ਕਿ ਹਰ ਸਾਲ ਜਿਵੇਂ ਵੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਪ੍ਰਕਾਸ਼ ਪੁਰਬ ਆਉਂਦਾ ਹੈਗਾ, ਉਦੋਂ ਜਿਹੜੇ ਭਾਰਤ ਤੋਂ, ਜਿਹੜੇ ਪੰਜਾਬ ਤੋਂ ਜ਼ਿਆਦਾਤਰ ਜਿਹੜੇ ਲੋਕ ਹੁੰਦੇ ਨੇ, ਉਹ ਇੱਕ ਜਥਾ ਜਾਂਦਾ ਹੈਗਾ ਪਾਕਿਸਤਾਨ ਦੇ ਵਿੱਚ, ਵੱਖ-ਵੱਖ ਗੁਰੂ ਧਾਮਾਂ ਦੇ ਦਰਸ਼ਨ ਕਰਦਾ, ਦਸ ਦਿਨ ਦਾ ਇੱਕ ਟੂਰ ਹੁੰਦਾ ਹੈਗਾ ਜੀ। ਉਹਦੇ ਵਿੱਚ ਅੱਜ ਜਿਵੇਂ ਸੰਗਤ ਗਈ, ਹਰ ਸਾਲ ਸੰਗਤ ਜਾਂਦੀ ਹੈ, ਪਰ ਅੱਜ ਇੱਕ ਨਵੀਂ ਗੱਲ ਜਿਹੜੀ ਬਾਹਰ ਨਿਕਲ ਕੇ ਆਈ ਉਹ ਇਹ ਆਈ ਕਿ ਬਾਰਾਂ ਸ਼ਰਧਾਲੂ ਉਹਨਾਂ ਨੂੰ ਬਾਰਡਰ ਤੋਂ ਹੀ ਵਾਪਸ ਮੋੜ ਦਿੱਤਾ ਗਿਆ, ਕਿਉਂ?
ਦੇਖੋ, ਸਭ ਤੋਂ ਵੱਡੀ ਗੱਲ ਇਹ ਹੈ ਕਿ ਦੇਖੋ, ਪਹਿਲੀ ਤੇ ਇੱਕ ਉਮੀਦ ਨਹੀਂ ਸੀ ਕਿ ਇਹ ਦੁਬਾਰਾ ਜਿਹੜੇ ਨੇ ਸਾਡੇ, ਕਿਉਂਕਿ ਪਾਕਿਸਤਾਨ ਦੇ ਵਿੱਚ ਬਹੁਤ ਸਾਰੇ ਗੁਰਧਾਮ ਨੇ, ਹੈ ਨਾ। ਪਹਿਲੇ ਪਾਤਸ਼ਾਹ ਦਾ ਜਨਮ ਹੀ ਉੱਥੇ ਰਾਏ ਭੋਏ ਦੀ ਤਲਵੰਡੀ, ਜਿਹਨੂੰ ਅੱਜ ਕੱਲ੍ਹ ਨਨਕਾਣਾ ਸਾਹਿਬ ਕਹਿੰਦੇ ਨੇ, ਫਿਰ ਚੌਥੇ ਦੀ ਮਹਾਰਾਜ ਦਾ ਵਾ, ਹੈ ਨਾ, ਪੰਜਵੇਂ ਪਾਤਸ਼ਾਹ ਦੀ ਹੈ ਨਾ, ਫਿਰ ਮਹਾਰਾਜਾ ਰਣਜੀਤ ਸਿੰਘ ਦਾ, ਸਭ ਕੁਛ ਸਾਡਾ ਤੇ ਉੱਥੇ ਬਹੁਤ ਕੁਝ ਰਹਿ ਗਿਆ, ਸਾਡੇ ਕੋਲ ਤੋਂ ਖੋਹਿਆ ਗਿਆ। ਪੁਲਵਾਮਾ ਜਿਹੜੀ ਬਹੁਤ ਹੀ ਮਾੜੀ ਘਟਨਾ ਵਾਪਰੀ ਹੈਗੀ ਸੀ, ਪਹਿਲਗਾਮ ਪਹਿਲਗਾਮ ਬਹੁਤ ਮਾੜੀ ਘਟਨਾ ਵਾਪਰੀ ਸੀ। ਉਹਦਾ ਬਾਅਦ 'ਚ ਭਾਰਤ ਸਰਕਾਰ ਨੇ ਸਬਕ ਵੀ ਦਿੱਤਾ ਪਾਕਿਸਤਾਨ ਨੂੰ, ਉਖਾੜ ਕੇ ਰੱਖ ਦਿੱਤਾ ਹੈਗਾ ਨਾ। ਅਤੇ ਉਸ ਤੋਂ ਬਾਅਦ ਲੱਗਦਾ ਨਹੀਂ ਸੀ, ਕਿਉਂਕਿ ਕ੍ਰਿਕਟ ਮੈਚ ਦੇ ਵਿੱਚ ਵੀ ਹੈਲੋ ਹਾਈ ਨਹੀਂ ਕੀਤੀ ਹੈਗੀ। ਪਰ ਸਿੱਖ ਕੌਮ ਕਹਿੰਦੇ ਕਿ ਸਾਡੇ ਜਿਹੜੇ ਗੁਰਧਾਮ ਇੱਥੇ ਆ, ਸਾਡੇ ਜੱਥੇ ਨਾ ਰੋਕੇ ਜਾਣ, ਅਸੀਂ ਤੇ ਜਾਣਾ ਹੈਗਾ। ਹਾਲਾਂਕਿ ਭਾਰਤ ਸਰਕਾਰ ਵੱਲੋਂ ਪਹਿਲਾਂ ਪ੍ਰਵਾਨਗੀ ਨਹੀਂ ਦਿੱਤੀ ਜਾ ਰਹੀ ਸੀ, ਲੇਕਿਨ ਜਦੋਂ ਸਿੱਖ ਸਿੱਖਾਂ ਦਾ ਪ੍ਰੈਸ਼ਰ ਪਿਆ, ਖਾਸ ਕਰਕੇ ਅਕਾਲ ਤਖਤ ਸਾਹਿਬ ਤੋਂ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਫਿਰ ਭਾਰਤ ਸਰਕਾਰ ਨੂੰ ਇਹ ਪ੍ਰਵਾਨਗੀ ਲਈ ਵੀ ਕੁਝ ਸ਼ਰਤਾਂ ਲਾ ਦਿੱਤੀਆਂ ਗਈਆਂ ਕਿ ਜਿਹੜੀਆਂ ਨੁਮਾਇੰਦਗੀਆਂ ਨੁਮਾਇੰਦਗੀਆਂ ਕਰਨ ਵਾਲੀਆਂ ਹੀ ਕਮੇਟੀਆਂ, ਉਦਾਹਰਨ ਦੇ ਤੌਰ 'ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਵੱਲੋਂ ਹੀ ਜਿਹੜੇ ਪਾ ਪਾਸਪੋਰਟ ਸ਼ਰਧਾਲੂਆਂ ਦੇ ਲਏ ਗਏ ਲਏ ਜਾਣਗੇ, ਉਹੀ ਪਾਸ ਹੋਣਗੇ। ਅਤੇ ਉਹ ਪਹਿਲਾਂ ਸਟੇਟ ਮੰਨ ਲਓ ਜਿੱਦਾਂ ਪੰਜਾਬ ਤੋਂ ਅਪਲਾਈ ਕੀਤਾ, ਪੰਜਾਬ ਸਰਕਾਰ ਵੈਰੀਫਾਈ ਕਰਨਗੇ, ਹਰਿਆਣੇ ਵਾਲੇ ਹਰਿਆਣਾ ਕਰਨਗੇ, ਫਿਰ ਉਹ ਭਾਰਤ ਸਰਕਾਰ ਦੀ ਪਰਮਿਸ਼ਨ ਤੋਂ ਬਾਅਦ ਫਿਰ ਪਾਕਿਸਤਾਨ ਅੰਬੈਸੀ ਦੇ ਵਿੱਚ ਜਾਏ। ਇਹਨਾਂ ਦਿਨਾਂ ਦੇ ਵਿੱਚ ਪਾਕਿਸਤਾਨ ਅੰਬੈਸੀ ਵੀ ਸ਼ੱਕੀ ਰਹੀ ਹੈ। ਉਹਨਾਂ ਨੇ ਬਹੁਤ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਨੂੰ ਜਸੂਸ ਬਣਾਉਣ ਦੀ ਕੋਸ਼ਿਸ਼ ਕੀਤੀ ਹੈਗੀ, ਕਈ ਫਸ ਵੀ ਗਏ ਨੇ। ਅੰਬੈਸੀ ਦੇ ਵਿੱਚ ਕੁਝ ਅਜਿਹੇ ਲੋਕ ਸੀ ਜੋ I S I ਵਾਸਤੇ ਹੀ ਸਿੱਧਾ ਕੰਮ ਕਰਦੇ ਸੀ, ਜਿਨ੍ਹਾਂ ਨੇ ਭੋਲੇ ਭਾਲੇ ਲੋਕਾਂ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ। ਉਹ ਲੋਕ ਕਈ ਫੜੇ ਵੀ ਗਏ ਨੇ, ਕਈਆਂ ਨੂੰ ਜਿਹੜਾ ਨੂੰ ਦੇਸ਼ ਵੀ ਤੜੀ ਪਾਰ ਕਰਵਾ ਦਿੱਤਾ ਗਿਆ, ਕਿ ਉੱਥੇ ਬਹੁਤ ਅਜਿਹੇ ਕਿਸਮ ਦੇ ਲੋਕ ਸੀ ਸਿਰ I S I ਵਾਸਤੇ ਕੰਮ ਕਰਦੇ ਹੈਗੇ ਸੀ। ਲੋਕ ਤੇ ਜਾ ਰਹੇ ਸੀ ਜੱਥਿਆਂ ਨੂੰ ਲੈ ਕੇ ਜਾਂ ਕਵਰ ਕਰਨ ਵਾਸਤੇ ਜਾਂ ਕੁਝ ਹੋਰ, ਜਿੱਦਾਂ ਹੁਣ ਜੱਥੇ ਗਏ ਹੈਗੇ ਨੇ, ਉਹ ਪਾਕਿਸਤਾਨ ਅੰਬੈਸੀ ਦੇ ਵਿੱਚ ਵੀ ਇੱਦਾਂ ਦੇ ਜਿਹੜੇ ਲੋਕ ਸੀ, ਉਹ ਜਿਹੜੇ ਇੰਡੀਆ ਗੌਰਮੈਂਟ ਨੇ ਦੱਸੇ, ਉਹ ਜਿਹੜੇ ਉਹ ਹੁਣ ਸਾਰੇ ਚਿਹਰੇ ਜਿਹੜੇ ਨੇ ਉਹ ਜੱਗ ਜ਼ਾਹਿਰ ਹੋ ਗਏ ਨੇ। ਹੁਣ ਆਹ ਜਿਹੜੀ ਗੱਲ ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਇਹ ਹੁਣ ਜੱਥਾ ਗਿਆ, ਜਿਹਦੀ ਅਗਵਾਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ ਕਰ ਰਹੇ ਨੇ, ਉਹਨਾਂ ਦਾ ਉੱਥੇ ਭਰਵਾਂ ਸਵਾਗਤ ਕੀਤਾ ਗਿਆ। ਜਿਹੜੇ ਉੱਥੋਂ ਦੇ ਲਹਿੰਦੇ ਪੰਜਾਬ ਦੇ ਜਿਹੜੇ ਮਿਨੋਰਟੀ ਦੇ ਮਿਨਿਸਟਰ ਨੇ ਅਤੇ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਰਮੇਸ਼ ਸਿੰਘ ਅਰੋੜਾ, ਉਹਨਾਂ ਨੇ ਪਲੱਸ ਉਹਨਾਂ ਦੇ ਜਿਹੜੇ ਵਕਫ ਬੋਰਡ, ਉਹਨਾਂ ਨੇ ਕੱਲ੍ਹ ਸਵਾਗਤ ਵੀ ਕੀਤਾ, ਭਰਵਾਂ ਸਵਾਗਤ ਕੀਤਾ। ਉਹਨਾਂ ਜਥੇਦਾਰ ਸਾਹਿਬ ਦੇ ਪੈਰੀ ਮੱਥਾ ਵੀ ਟੇਕਿਆ ਗਾ।
ਪੈਰੀਂ ਹੱਥ ਵੀ ਲਾਏ ਨੇ। ਉਹ ਠੀਕ ਹੈ ਕਿ ਸਿੱਖ ਕੌਮ ਤੇ ਹਮੇਸ਼ਾ ਸਰਬੱਤ ਦੇ ਭਲੇ ਦੀ ਮੰਗ ਕਰਦੇ, ਸਵੇਰੇ ਸ਼ਾਮ ਸਾਡੇ ਤੇ ਅਰਦਾਸਾਂ ਦੇ ਵਿੱਚ ਵੀ ਅਸੀਂ ਇਹੀ ਕਹਿੰਦੇ ਕਿ Nanak ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਨਾ। ਹੁਣ ਅਸੀਂ ਭਲਾ ਮੰਗਦੇ ਨੇ ਤੇ ਕੁਝ ਨਹੀਂ ਭਲਾ ਮੰਗਦੇ ਹੈਗੇ ਨੇ। ਹੁਣ ਜਦ ਸਭ ਕੁਝ ਇੱਕ ਪ੍ਰੋਪਰ ਪ੍ਰੋਸੀਜਰ ਦੇ ਨਾਲ ਜਿਹੜੇ ਨੇ ਪਾਸਪੋਰਟ ਜਮ੍ਹਾਂ ਹੋਏ, ਹਰ ਸੂਬੇ ਦੀ ਇੰਟੈਲੀਜੈਂਸ ਨੇ ਉਹ ਨਾਮ ਕਲੀਅਰ ਕੀਤੇ, ਮਤਲਬ ਪੂਰੀ ਪ੍ਰੋਸੀਜਰ ਤੋਂ ਬਾਅਦ ਪਾਕਿਸਤਾਨ ਨੇ ਮੋਹਰਾਂ ਲਾ ਦਿੱਤੀਆਂ ਹੈਗੀਆਂ ਨੇ। ਜਿਹੜੀ ਪਾਕਿਸਤਾਨ ਦੀ ਐਮਬੈਸੀ ਦਿੱਲੀ ਆ, ਉਹਨਾਂ ਨੇ ਸ਼ਰਧਾਲੂਆਂ ਦੇ ਤਿੰਨ ਹਜ਼ਾਰ ਸ਼ਾਇਦ ਸ਼ਰਧਾਲੂ ਨੇ ਅਪਲਾਈ ਕੀਤਾ ਹੈ, ਸ਼ਾਇਦ ਚੌਵੀ ਪੱਚੀ ਸੌ ਸ਼ਰਧਾਲੂਆਂ ਨੂੰ ਜਾਣ ਦਾ ਮੌਕਾ ਮਿਲਿਆ। ਹੁਣ ਉਹਦੇ ਵਿੱਚ ਜਿਹੜੇ ਨੇ ਜਿਹੜੇ ਸਿੱਖ ਭਾਈਚਾਰੇ ਨਾਲ ਵੀ ਤੇ ਹਿੰਦੂ ਭਾਈਚਾਰੇ ਦੇ ਲੋਕ ਵੀ ਜਿਹੜੇ ਬਾਰਾਂ ਜਿਨ੍ਹਾਂ ਨੂੰ ਵਾਪਸ ਭੇਜਤਾ। ਹੁਣ ਉੱਥੋਂ ਦੀ ਕੌਮ ਨੂੰ, ਪਾਕਿਸਤਾਨ ਦੀ ਕੌਮ ਨੂੰ ਇਹ ਨਹੀਂ ਪਤਾ ਕਿ ਬਾਬੇ ਨਾਨਕ ਨੂੰ ਸਾਰੀ ਦੁਨੀਆ ਪਿਆਰ ਕਰਦੀ, ਹਰ ਧਰਮ ਦੇ ਵਿੱਚ ਲੋਕ ਬੈਠੇ ਨੇ, ਇਸੇ ਕਰਕੇ Nanak ਨਾਮ ਲੇਵਾ ਸੰਗਤ ਕਿਹਾ ਜਾਂਦਾ। ਉਹਦੇ ਵਿੱਚ ਵੀ ਸਿੱਖ ਵੀ ਜਾਂਦੇ ਨੇ, ਹਿੰਦੂ ਵੀ ਜਾਂਦੇ ਨੇ, ਈਸਾਈ ਵੀ ਜਾ ਸਕਦੇ ਨੇ, ਹੋਰ ਵੀ ਜਾ ਸਕਦੇ ਨੇ। ਉਹਦੇ 'ਚ ਪਾਰਟੀਕੂਲਰ ਇਹ ਨਹੀਂ ਹੈ ਕਿ ਸਿੱਖਾਂ ਦਾ ਹੀ ਪ੍ਰੋਗਰਾਮ ਆ। ਇਹ ਸਿੱਖ ਬਾਬਾ ਨਾਨਕ ਤਾਂ ਸਾਰਿਆਂ ਦਾ ਸਾਂਝਾ। ਨੇਪਾਲ ਵਾਲੇ ਬਾਬੇ ਨਾਨਕ ਨੂੰ ਹੋਰ ਤਰ੍ਹਾਂ ਜਾ ਕਰਦੇ ਨੇ, ਹਿੰਦੂ ਭਾਈ ਹੋਰ ਕਰਦੇ ਨੇ, ਮੁਸਲਮਾਨ ਫਕੀਰ ਕਹਿੰਦੇ ਨੇ, ਅਸੀਂ ਗੁਰੂ ਕਹਿੰਦੇ ਨੇ। Nanak ਨਾਮ ਲੇਵਾ ਸੰਗਤ ਦੀ ਬਹੁਤ ਲੰਮੀ ਸੂਚੀ ਆ, ਮਤਲਬ ਬਾਬੇ ਨਾਨਕ ਦੇ ਜਿਹੜੇ ਸ਼ਰਧਾਲੂ ਨੇ ਉਹਨਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ। ਹੁਣ ਤੁਸੀਂ ਉਹਨਾਂ ਨੇ ਕੀ ਕੀਤਾ ਕਿ ਉਹਨਾਂ ਨੇ ਫਿਰ ਜ਼ਹਿਰ ਘੋਲਣ ਦੀ ਕੋਸ਼ਿਸ਼ ਕੀਤੀ ਹੈ। ਜਿਹੜੇ ਇਹ ਬਾਰਾਂ ਜਾਣਿਆਂ ਨੂੰ ਵਾਪਸ ਭੇਜਿਆ, ਜਦ ਇਹਨਾਂ ਦੇ ਮੋਹਰਾਂ ਲੱਗੀਆਂ ਤੇ ਤੁਸੀਂ ਬੜੀ ਕੌੜੀ ਜ਼ਬਾਨ ਦੇ ਨਾਲ ਕਹਿ ਤਾ ਤੁਸੀਂ ਹਿੰਦੂ ਹੋ ਤੇ ਤੁਸੀਂ ਕੀ ਲੈਣ ਆਏ ਹੋ। ਮਤਲਬ ਤੁਸੀਂ ਤੁਸੀਂ ਕੀ ਸਾਬਤ ਕੀ ਕਰਨਾ ਚਾਹੁੰਦੇ ਆ ਕਿ ਇਹ ਜਿਹੜੇ ਸਾਡੇ ਧਾਰਮਿਕ ਪ੍ਰੋਗਰਾਮ ਸਿਰਫ ਤੇ ਸਿੱਖ ਹੀ ਆਉਣ, ਜਾਂ ਤੁਸੀਂ ਪਹਿਲਾਂ ਨਾ ਵੀਜ਼ਾ ਦਿੰਦੇ? ਬੰਦੇ ਵੀਜ਼ਾ ਲੈ ਕੇ ਵਾਹਗਾ ਬਾਰਡਰ ਟੱਪ ਵੀ ਜਾਂਦੇ ਹੈਗੇ ਨੇ, ਕਲੀਅਰ ਕਰਕੇ ਉੱਥੇ ਜਾ ਕੇ ਤੁਸੀਂ ਹਾਰ ਵੀ ਪਾ ਦਿੰਦੇ ਹੋ, ਫਿਰ ਤੁਸੀਂ ਸਾਈਡ ਤੇ ਕਰ ਲੈਂਦੇ ਹੋ। ਮਤਲਬ ਪਾਕਿਸਤਾਨ ਕੁੜੱਤਣ ਨਹੀਂ ਘਟਾ ਰਿਹਾ ਹੈਗਾ। ਇੱਕ ਤੇ ਸਾਡੇ ਤੇ ਉਹ ਨਿੱਤ ਸਾਨੂੰ ਤੋੜਨ ਦਾ ਯਤਨ ਵੀ ਕਰਦਾ ਹੈਗਾ, ਸਾਡੇ ਤੇ ਅਟੈਕ ਵੀ ਕਰਦਾ ਹੈਗਾ, ਅਸੀਂ ਮੂੰਹ ਤੋੜਵਾਂ ਜਵਾਬ ਦਿੰਦੇ, ਪਰ ਉਹ ਮੰਨਦਾ ਨਹੀਂ ਹੈਗਾ। ਹੁਣ ਤੁਸੀਂ ਸਭ ਤੋਂ ਵੱਡੀ ਗੱਲ ਕਿ ਆਹ ਜਿਹੜਾ ਵਾ ਉਹਨਾਂ ਨੇ ਗਲਤ ਕੀਤੀ ਹੈ। ਜਦ ਤੁਹਾਡੀ ਤੁਹਾਡੀ ਐਮਬੈਸੀ ਨੇ ਵੀਜ਼ੇ ਲਾ ਦਿੱਤੇ ਨੇ ਬਾਰਾਂ ਜਾਣਿਆਂ ਤੇ, ਉਹ ਠੀਕ ਹੈ ਕਿ ਹਿੰਦੂ ਭਾਈਚਾਰੇ ਨਾਲ ਸੰਬੰਧ ਰੱਖਦੇ ਨੇ, ਉਹਦੇ ਦੇ ਵਿੱਚ ਪਹਿਲਾਂ ਲਿਖਣਾ ਕਿ ਬੰਦੇ ਨੇ ਪੱਗਾਂ ਬੰਨੀਆਂ ਨੇ ਪਾਸਪੋਰਟ ਤੇ, ਪਿੱਛੇ ਸਿੰਘ ਆ, ਕੌਰ ਵਾ, ਉਹਨਾਂ ਦੇ ਪਿੱਛੇ ਸ਼ਰਮਾ ਹੋਊਗਾ, ਤੁਸੀਂ ਉਦੋਂ ਹੀ ਬਾਹਰ ਕੱਢ ਦਿਓ। ਔਰ ਦੂਜੀ ਗੱਲ ਕਿ ਇਹ ਵੀ ਜਿਹੜਾ ਵੀ ਕਿ ਜਿਹੜੀਆਂ ਕਮੇਟੀਆਂ ਨੇ, ਮੰਨ ਲਓ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਦਿੱਲੀ ਸਿੱਖ ਗੁਰਦੁਆਰਾ, ਉਹ ਉਹ ਵੀ ਨਹੀਂ ਮਨਾ ਕਰ ਸਕਦੇ ਨਾ, ਉਹ ਵੀ ਇਹ ਵੀ ਨਹੀਂ ਕਹਿ ਸਕਦੇ ਕਿ ਸਿੱਖ ਹੀ ਜਾ ਸਕਦੇ, ਕਿਉਂਕਿ ਬਾਬੇ ਨਾਨਕ ਦੇ ਹਰ ਸ਼ਰਧਾ ਸ਼ਰਧਾਲੂ ਆ ਔਰ ਏਡੀ ਵੱਡੀ ਬਾਬੇ ਨਾਨਕ ਨੂੰ ਪੂਰੀ ਦੁਨੀਆ ਪਿਆਰ ਕਰਦੀ, ਤੇ ਕੋਈ ਕਮੇਟੀ ਇਹ ਵੀ ਗੁਨਾਹ ਨਹੀਂ ਕਰ ਸਕਦੀ। ਉਹਨਾਂ ਨੇ ਪਾਸਪੋਰਟ ਜਮ੍ਹਾਂ ਕੀਤੇ ਹੋਣਗੇ, ਆ ਗਈ ਡਿਟੇਲ ਆ ਗਈ, ਵੈਰੀਫਾਈਡ ਕੀਤਾ, ਤੇ ਤੁਸੀਂ ਉਦੋਂ ਮਨਾ ਕਰ ਦਿੰਦੇ। ਮਤਲਬ ਇਹ ਜਿਹੜਾ ਵਾ ਇਹਦਾ ਸਖਤ ਵਿਰੋਧ ਜਿਹੜਾ ਵਾ ਉਹ ਜਿਹੜੀਆਂ ਸਾਡੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਾਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਨੂੰ ਉੱਥੇ ਤੁਰੰਤ ਹੀ, ਕਿਉਂਕਿ ਦਿੱਲੀ ਕਮੇਟੀ ਦੇ ਵੀ ਸ਼ਾਇਦ ਇੱਕ ਅਹੁਦੇਦਾਰ ਗਏ ਨੇ ਔਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਅਹੁਦੇਦਾਰ ਗਏ, ਉਹਨਾਂ ਨੂੰ ਤੁਰੰਤ ਰਮੇਸ਼ ਸਿੰਘ ਅਰੋੜਾ ਦੇ ਨਾਲ ਗੱਲਬਾਤ ਕਰਨੀ ਚਾਹੀਦੀ ਕਿ ਇਹ ਜੱਥੇ ਦੇ ਵਿੱਚ ਆਏ ਨੇ, ਇਹਨਾਂ ਨੇ ਜੱਥੇ ਦੇ ਦੇ ਤੌਰ ਤੇ ਆਏ ਨੇ, ਤੁਸੀਂ ਇਹਨਾਂ ਨੂੰ ਨਹੀਂ ਵਾਪਸ ਭੇਜ ਸਕਦੇ ਹੈਗੇ। ਤੇ ਉਹਨਾਂ ਨੂੰ ਉੱਥੇ ਥੋੜ੍ਹਾ ਸਟੈਂਡ ਵੀ ਜਿਹੜਾ ਵਾ ਸਪਸ਼ਟ ਕਰਨਾ ਚਾਹੀਦਾ। ਪਰ ਕਿਉਂਕਿ ਪਾਕਿਸਤਾਨ ਦਾ ਇੱਕ ਨਜ਼ਰੀਆ ਜਿਹੜਾ ਨਾ, ਉਹ ਇੱਕ ਚਰਚਾ ਵਾ ਕਿ ਉੱਨੀ ਸੌ ਇਕਹੱਤਰ ਤੋਂ ਜਦੋਂ ਇੰਦਰਾ ਗਾਂਧੀ ਨੇ ਪਾਕਿਸਤਾਨ ਦੇ ਦੋ ਟੁਕੜੇ ਕੀਤੇ ਸੀ, ਵੀ ਪੂਰਬੀ ਪਾਕਿਸਤਾਨ ਨੂੰ ਬੰਗਲਾਦੇਸ਼ ਬਣਾ ਦਿੱਤਾ ਹੈਗਾ, ਉਦੋਂ ਦੀ ਉਹਨਾਂ ਦੇ ਮਨ ਦੇ ਵਿੱਚ ਖੁੰਦਕ ਆ, ਉਹ ਇੰਡੀਆ ਨੂੰ ਤੋੜਨਾ ਚਾਹੁੰਦੇ ਨੇ, ਉਹ ਸਿੱਖਾਂ ਨੂੰ ਸੌਫਟ ਟਾਰਗੇਟ ਲੈਂਦੇ ਹੈਗੇ ਨੇ। ਸਿੱਖ ਜਿਹੜੇ ਨੇ ਜਜ਼ਬਾਤੀ ਕੌਮ ਹੈਗੀ ਹੈ ਨਾ ਜੀ, ਉਹਨਾਂ ਦਾ ਕਿ ਇਹਨਾਂ ਦੇ ਜਜ਼ਬਾਤਾਂ ਨਾਲ ਖੇਡਿਆ ਜਾਵੇ, ਇਸ ਕਰਕੇ ਤੁਸੀਂ ਦੇਖੋ ਨਾ ਕੋਈ ਸਿੱਖਾਂ ਨੂੰ ਜ਼ਿਆਦਾ ਪਿਆਰ ਕਰਦੇ ਆ, ਸਾਬਤ ਹੀ ਹੋ ਚੁੱਕਾ ਹੈਗਾ ਹੁਣ ਉਹ। ਔਰ ਜਦੋਂ ਪੰਜਾਬ ਦੇ ਵਿੱਚ ਮਾਹੌਲ ਖਰਾਬ ਸੀ ਉਦੋਂ ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਹੈ, ਉੱਥੋਂ ਹਥਿਆਰ ਵੀ ਆਏ ਨੇ, ਉੱਥੋਂ ਬਹੁਤ ਕੁਝ ਆਇਆ, ਸਭ ਕੁਝ ਕਿਤਾਬਾਂ ਦੇ ਵਿੱਚ ਵੀ ਲਿਖਿਆ ਔਰ ਲੋਕ ਵੀ ਕਹਿੰਦੇ ਹੈਗੇ ਨੇ, ਬਹੁਤ ਸਾਰੇ ਮੁੰਡੇ ਉਹਦੇ ਜਾਂ ਦੁਖੀ ਹੋ ਕੇ ਜਾਂ ਉਹ ਬਾਰਡਰ ਪਾਰ ਕਰਕੇ ਫਿਰ ਉੱਥੋਂ ਟ੍ਰੇਨ ਹੋ ਗਏ, ਇਹ ਗੱਲਾਂ ਸਮੇਂ-ਸਮੇਂ ਉੱਠਦੀਆਂ ਰਹੀਆਂ ਹੈਗੀਆਂ। ਉਹ ਇੱਕ ਸੌਫਟ ਟਾਰਗੇਟ ਦੇ ਤੌਰ 'ਤੇ ਲੈਂਦੇ ਹੈਗੇ ਨੇ, ਇਸ ਕਰਕੇ ਚੁਕੰਨੇ ਹੋਣ ਦੀ ਲੋੜ ਵੀ ਹੈ। ਹੁਣ ਜਿਹੜੇ ਸਾਡੇ ਸ਼ਰਧਾਲੂ ਗਏ ਜਾਂ ਹੋਰ ਵੀ ਜਿਹੜੇ ਲੋਕ, ਉਹਨਾਂ ਨੂੰ ਚੁਕੰਨੇ ਹੋਣ ਦੀ ਲੋੜ ਹੈ ਕਿ ਤੁਸੀਂ ਜਿਸ ਪਰਪਸ ਵਾਸਤੇ ਗਏ ਹੋ ਉੱਥੋਂ ਤੱਕ ਹੀ ਹੋਣਾ ਚਾਹੀਦਾ ਸੀਮਤ। ਪਰ ਜਦੋਂ ਕਿਸੇ ਵੇਲੇ ਹੁੰਦਾ ਨਾ ਕਿ ਆਹ ਜਿਹੜੀ ਸਾਹਮਣੇ ਆ ਗਈ ਜਿਹੜੀ ਵਾਪਸ ਭੇਜ ਦਿੱਤਾ, ਮੈਨੂੰ ਲੱਗਦਾ ਜੇ ਪਾਕਿਸਤਾਨ ਸਰਕਾਰ ਨੇ ਜਾਂ ਲਹਿੰਦੇ ਪੰਜਾਬ ਦੀ ਗੌਰਮੈਂਟ ਨੇ ਇਹ ਚੰਗਾ ਨਹੀਂ ਕੀਤਾ ਹੈਗਾ। Nanak ਨਾਮ ਲੇਵਾ ਸੰਗਤ ਜਿਹੜੀ ਆ ਉਹਦੇ 'ਚ ਸਾਰੇ ਧਰਮ ਆ ਜਾਂਦੇ ਨੇ, ਸਾਰੀਆਂ ਜਾਤਾਂ, ਉਹ ਸਾਡੇ ਦੇ ਵਿੱਚ ਤੇ ਧਰਮ ਦਾ ਜਾਂ ਜਾਤ ਦਾ ਕੋਈ ਨਹੀਂ। ਹੁਣ ਇਹ ਹੈ ਕਿ ਉਸ ਜਿਹੜਾ ਚਲੋ ਜਿਹੜਾ ਜੱਥਾ ਗਿਆ ਤੇ ਉਹ ਜਿਹੜਾ ਵਾ, ਹਾਲਾਂਕਿ ਇਹ ਵੀ ਮੰਗ ਹੈ ਕਿ ਕਰਤਾਰਪੁਰ ਕੋਰੀਡੋਰ ਸਾਹਿਬ ਵੀ ਖੋਲ੍ਹਿਆ ਜਾਣਾ ਚਾਹੀਦਾ ਹੈਗਾ ਨਾ। ਮੈਨੂੰ ਲੱਗਦਾ ਕਿ ਪਾਕਿਸਤਾਨ ਦੀ ਹਕੂਮਤ ਨੇ ਜਾਂ ਉੱਥੋਂ ਦੇ ਮਿਨਿਸਟਰ ਜਿਹੜੇ ਰਮੇਸ਼ ਸਿੰਘ ਅਰੋੜਾ ਸਾਹਿਬ, ਉਹਨਾਂ ਨੇ ਗਲਤ ਕੀਤਾ ਹੈਗਾ, ਜਾਂ ਵਕਫ ਬੋਰਡ ਵਾਲੇ ਜਿਹੜੇ ਉੱਥੋਂ ਜਿਹੜਾ ਹੈਗਾ ਉਹਨਾਂ ਨੇ ਗਲਤ ਕੀਤਾ। ਜਿਹੜੇ ਸ਼ਰਧਾਲੂ ਵਾਪਸ ਭੇਜੇ ਹੈਗੇ ਨੇ ਉਹਨਾਂ ਨੂੰ ਵਾਪਸ ਨਹੀਂ ਭੇਜਣਾ ਚਾਹੀਦਾ ਹੈਗਾ। ਤੁਸੀਂ ਪਹਿਲਾਂ ਉਹਨਾਂ ਦੇ ਨਾਮ ਕਲੀਅਰ ਕੀਤੇ ਨੇ। ਜੇ ਤੁਹਾਡੀ ਐਮਬੈਸੀ ਦਾ ਗਲਤ ਰੋਲ ਆ ਤੇ ਤੁਹਾਨੂੰ ਐਮਬੈਸੀ ਤੇ ਖਿਚਾਈ ਕਰਨੀ ਚਾਹੀਦੀ ਹੈ।
ਹਰ ਵਾਰ ਜਾਂਦੇ ਨੇ, ਪਿਛਲੀ ਵਾਰ ਵੀ ਤੇ ਗਏ ਹੈਗੇ ਨੇ। ਕਿੰਨੇ ਹਿੰਦੂ ਜਿਹੜੇ ਸੰਬੰਧ ਜਾਂ ਕ੍ਰਿਸਚੀਅਨ ਭਾਈਚਾਰੇ ਨਾਲ ਸੰਬੰਧ ਉਹ ਗਏ ਹੈਗੇ ਨੇ ਪਿਛਲੀ ਵਾਰੀ।
ਬਿਲਕੁਲ ਉਹੀ ਨਾ, ਉਹ ਜਾਣ ਕੇ ਇੱਕ ਫਿਰ ਉਹ ਵਿਤਕਰਾ ਪੈਦਾ ਕਰ ਰਹੇ ਹੈਗੇ ਨੇ ਕਿ ਸਾਡੇ ਕੋਲ ਸਿਰਫ ਸਿੱਖ ਹੋਣ। ਤੁਸੀਂ ਦੇਖੋ ਜਦੋਂ ਆਪਰੇਸ਼ਨ ਸਿੰਦੂਰ ਦੇ ਦੌਰਾਨ, ਜਦੋਂ ਪੁਲਵਾਮਾ ਅਟੈਕ ਤੋਂ ਬਾਅਦ ਪਾਕਿਸਤਾਨ ਨੇ ਇੱਕ ਬੜੀ ਕੋਝੀ ਸ਼ਰਾਰਤ ਕੀਤੀ ਸੀ। ਕੀ ਕੀਤੀ ਸੀ? ਜਦੋਂ ਇੰਡੀਅਨ ਗੌਰਮੈਂਟ ਨੇ ਕਹਿ ਦਿੱਤਾ ਕਿ ਜਿਹੜੇ ਇੱਥੇ ਪਾਕਿਸਤਾਨੀ ਆਏ ਨੇ, ਚਾਹੇ ਉਹਨਾਂ ਕੋਲ ਵੀਜ਼ੇ ਹੈ ਤੇ ਤੁਸੀਂ ਤੁਰੰਤ ਪਾਕਿਸਤਾਨ ਚਲੇ ਜਾਓ, ਤੇ ਪਾਕਿਸਤਾਨ ਗੌਰਮੈਂਟ ਨੇ ਕੀ ਕੀਤਾ ਸੀ? ਕਹਿੰਦੇ ਕਿ ਜਿਨ੍ਹਾਂ ਭਾਰਤੀਆਂ ਕੋਲੋਂ ਵੀਜ਼ੇ ਹਨ ਪਾਕਿਸਤਾਨ ਦੇ, ਉਹ ਤੁਰੰਤ ਵਾਪਸ ਚਲੇ ਜਾਣ, ਪਰ ਸਿੱਖ ਰਹਿ ਸਕਦਾ। ਉਦੋਂ ਵੀ ਉਹਨਾਂ ਨੇ ਇਸ਼ਾਰਾ ਕੀਤੀ ਸੀ, ਸ਼ਰਾਰਤ ਕੀਤੀ ਹੈਗੀ ਸੀ ਸਿੱਖਾਂ ਨੂੰ ਜਾਂ ਭਰਮਾਉਣ ਦੀ ਜਾਂ ਭਟਕਾਉਣ ਦੀ ਜਾਂ ਕੋਈ ਵੱਖਰਾ ਜਿਹੜਾ ਟਰੀਟਮੈਂਟ ਦੇ ਰਹੇ ਹੈਗੇ ਨਾ, ਇਹਦੇ ਪਿੱਛੇ ਸਮਝਣ ਦੀ ਲੋੜ ਹੈਗੀ ਕੋਈ ਵੱਖਰਾ ਟਰੀਟਮੈਂਟ ਕਿਉਂ ਦੇ ਰਹੇ ਹੈਗੇ ਨੇ। ਇਸ ਕਰਕੇ ਜਦੋਂ ਪਹਿਲਾਂ ਜਿਹੜੇ ਜਿੰਨੇ ਵੀ ਜੱਥੇ ਜਾਂਦੇ ਨੇ ਹਨਾ, ਉਹਨਾਂ ਜੱਥਿਆਂ ਦੇ ਵਿੱਚ ਬਹੁਤ ਸਾਰੇ ਜਿਹੜੇ ਹਿੰਦੂ ਭਾਈਚਾਰੇ ਦੇ ਲੋਕ ਨੇ, ਉਹ ਜਦੋਂ ਜਾਂਦੇ ਨੇ ਤੇ ਹੁਣ ਕਿਉਂ ਮਨਾ ਕੀਤਾ ਹੈਗਾ? ਇਹ ਮੈਨੂੰ ਲੱਗਦਾ ਇਹਨਾਂ ਨੇ ਜਿਹੜੀ ਆ ਹਜੇ ਵੀ ਜਿਹੜੀ ਰੜਕ ਰੱਖੀ ਹੈਗੀ ਆ, ਕਿਉਂਕਿ ਪੁਲਵਾਮਾ ਤੋਂ ਬਾਅਦ ਜਿਹੜਾ ਇੰਡੀਅਨ ਗੌਰਮੈਂਟ ਨੇ ਪਾਕਿਸਤਾਨ ਦਾ ਬੂਥਾ ਭੰਨਿਆ ਹੈਗਾ, ਸੌ ਤੋਂ ਵੱਧ ਉਹਨਾਂ ਦੇ ਅੱਤਵਾਦੀ ਮਰ ਗਏ, ਕਈ ਉਹਨਾਂ ਦੇ ਅੱਤਵਾਦੀ ਜਿਹੜੇ ਟ੍ਰੇਨਿੰਗ ਸੈਂਟਰ ਤੋੜੇ ਨੇ, ਉਹਨਾਂ ਉਹ ਤੋਂ ਖਿਝਿਆ ਪਿਆ ਹੈਗਾ। ਹਾਲਾਂਕਿ ਉਹ ਜਿਹੜਾ ਦੇਸ਼ ਆ ਸੁਧਰਨ ਵਾਲਾ ਨਹੀਂ ਹੈਗਾ, ਪਰ ਇੰਡੀਅਨ ਗੌਰਮੈਂਟ ਨੇ ਵੀ ਸਪਸ਼ਟ ਕੀਤਾ ਹੈਗਾ ਕਿ ਸਾਡਾ ਆਪਰੇਸ਼ਨ ਸਿੰਦੂਰ ਜਾਰੀ ਹੈਗਾ ਨਾ। ਹੁਣ ਉਹ ਤੜਫਿਆ ਫਿਰਦਾ ਹੈਗਾ ਉਹ ਹੁਣ ਕਿ ਦੇਖੋ ਜੀ ਸਿਰਫ ਸਿੱਖਾਂ ਦੇ ਪ੍ਰੋਗਰਾਮ, ਉਹਨਾਂ ਨੂੰ ਪਤਾ ਹੈ ਕਿ Nanak ਨਾਮ ਲੇਵਾ ਸੰਗਤ ਆ। ਤੁਸੀਂ ਆਪ ਹੜ੍ਹਾਂ ਦੇ ਵਿੱਚ ਜਿਹੜੀ ਉੱਥੋਂ ਦੀ ਲਹਿੰਦੇ ਪੰਜਾਬ ਦੀ ਮੁੱਖ ਮੰਤਰੀ ਆ ਮਰੀਅਮ ਨਵਾਜ਼, ਉਹਨੇ ਕਿਹਾ ਸੀ ਤੁਰੰਤ ਕੋਰੀਡੋਰ ਜਿਹੜਾ ਕਰਤਾਰਪੁਰ ਸਾਹਿਬ ਆ ਡੁੱਬ ਗਿਆ ਸੀ ਵੀ ਛੇਤੀ ਪਾਣੀ ਕੱਢੋ। ਤੁਸੀਂ ਵੀ ਤਾਂ ਸ਼ਰਧਾ ਰੱਖੀ ਹੈਗੀ ਨਾ ਜੀ। ਤੇ ਹੁਣ ਜੇ ਇਸ ਇਹਨਾਂ ਜੱਥਿਆਂ ਦੇ ਵਿੱਚ ਦੂਜੇ ਧਰਮ ਦੇ ਲੋਕ ਚਲੇ ਗਏ ਨੇ, ਉਹਨਾਂ ਦੀ ਸ਼ਰਧਾ ਹੈਗੀ ਆ, ਤੁਸੀਂ ਉਹਨਾਂ ਨੂੰ ਕੱਢਿਆ ਗਿਆ, ਮਤਲਬ ਤੁਸੀਂ ਇਵੇਂ ਲੱਗਦਾ ਕਿ ਹਿੰਦੂਆਂ ਪ੍ਰਤੀ ਨਫ਼ਰਤ ਰੱਖਦੇ ਹੋ ਜਾਂ ਫਿਰ ਹਿੰਦੂ ਮੁਸਲਮਾਨਾਂ ਦੇ ਪ੍ਰਤੀ ਨਫ਼ਰਤ ਰੱਖਦੇ ਹੈਗੇ ਨੇ, ਪਰ ਜਿਹੜੇ ਸਿੱਖ ਨੇ ਉਹ ਦੋਨਾਂ ਪਾਸਿਓਂ ਪੀਸੇ ਜਾ ਰਹੇ ਹੈਗੇ ਨੇ। ਇਹ ਬਹੁਤ ਵੱਡਾ ਕਿ ਇਸੇ ਕਰਕੇ ਰੌਲਾ ਤੇ ਪੈਂਦਾ ਹੈਗਾ ਕਿ ਉੱਨੀ ਸੌ ਸੰਤਾਲੀ ਦੇ ਵੰਡ ਦੇ ਵਿੱਚ ਮੁਸਲਮਾਨਾਂ ਨੂੰ ਪਾਕਿਸਤਾਨ ਮਿਲ ਗਿਆ, ਹਿੰਦੂ ਭਾਈਚਾਰੇ ਨੂੰ India ਮਿਲ ਗਿਆ, ਜਿਹੜੇ ਵਿਚਕਾਰਲੇ ਜਿਹੜੇ ਆ ਪੰਜਾਬ ਜਿੱਥੇ ਸਿੱਖ ਡੋਮੀਨੇਟ ਕਰਦੇ ਹੈਗੇ ਨੇ ਉਹ ਵਿੱਚ ਰਗੜੇ ਗਏ ਹੈਗੇ ਨੇ। ਜਿੰਨਾ ਪੰਜਾਬ ਦਾ ਨੁਕਸਾਨ ਹੋਇਆ ਆਰਥਿਕ ਤੌਰ ਤੇ, ਰਾਜਨੀਤਿਕ ਤੌਰ ਤੇ, ਭੂਗੋਲਿਕ ਤੌਰ ਤੇ, ਸਮਾਜਿਕ ਤੌਰ ਤੇ, ਉਹਨਾਂ ਤੇ ਕਿਸੇ ਹੋਰ ਸਟੇਟ ਦਾ ਨੁਕਸਾਨ ਨਹੀਂ ਹੋਇਆ।